नहीं नहीं नहीं, बस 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 थोड़े ना करो। ये सौदा पहले देख के की जाता कि नहीं
ਸੌਦੇ ਚ
ਹੋ ਗਿਆ ਸੌ ਕੁ ਹੋਊਗਾ।
दे नहीं देना
ਮੈਂ ਕੀ ਹੋ ਗਿਆ?
ਲੜੀ ਦਾ ਨਹੀਂ ਹੁੰਦਾ ਸੌਦੇ ਚ।
ਸੁਣ ਸੁਣ, ਜੇ ਆਪਣਾ ਉਹ ਸੁਣਤਾ ਲੈ ਪਹਿਲਾਂ, ਸੁਣਤਾ ਉਹ ਸੁਣਤਾ ਲੈ।
ਆਪਾਂ ਲੜਦੇ ਨਹੀਂ ਹੈ, ਆਪਾਂ ਲੜਦੇ ਨਹੀਂ ਪੁੱਗਦਾ ਪੁੱਗਦਾ। ਹਾਂ, ਜਿਹੜਾ ਲਾਸਟ
ਜਿੰਨਾ ਪੈਂਤੀ ਦੀਆਂ ਲੈ ਕੇ ਇੱਕ ਅੱਗੇ ਕਿੱਥੇ ਵੇਚਣਗੇ? ਉਹੋ ਜਿਹੀ ਗੱਲ ਕਰ ਜਿਹਦੇ ਨਾਲ ਸੌਦਾ ਹੋਵੇ।
ਘਰੇ
ਹੈ ਆਹੋ, ਆਉ ਰਿਆ ਬੋਲ ਕਿੰਨੇ ਦੇ
अब ਤੁਸੀਂ ਦੱਸ ਦੋ ਬਾਂਟੀ, ਆਪਾਂ ਕਿਹੜੇ ਪੱਕੇ ਨਾਲ ਲੈਣ ਦੇਣ ਲੱਗੇ ਆ? ਪੁੱਗੇ ਕੀ ਸੌਦਾ ਹੁੰਦੀ ਹੈ, ਅਗਰ ਸੌਦਾ ਪੁੱਗ ਜੋ ਲੈਣ ਦੇ ਦੇਂਗੇ।
ਹਾਂਜੀ, ਮਾੜਾ ਜਿਹਾ ਪਛਾਣ ਹੋਇਓ, ਮਾੜਾ ਜਿਹਾ ਪਛਾਣ ਹੋਇਓ। ਓਕੇ ਜੀ।
ਹਾਂ, ਦੱਸ ਯਾਰ।
ਰੱਖ ਲਓ ਤਾਂ
ਮੈਂ ਕਹਿੰਦਾ ਪੱਚੀ ਹਜ਼ਾਰ ਦੀ ਖਾਲੀ ਆ ਤੁਮਨੇ, ਇਹਨਾਂ ਨੇ ਵੇਚਣੀ ਲਿਆ
बेचनी तो मैं भी है, मैं ਕਿਹੜਾ ਘਰੇ ਰੱਖੀ ਰੱਖਣਾ।
ਮਾਨ ਓਏ,
ਫਿਰ ਤਾਂ ਕਿ ਇਹਨਾਂ ਨੂੰ ਵੀ ਰੋਟੀ ਛੱਡ ਕੇ ਵੇਚਣਾ।
ਆ ਬਾਈ ਦੇ ਮੈਕ ਲਾਈ ਜਿਹੜਾ ਸੌਦਾ ਕਰਦਾ ਐਂ ਦੀ ਹੋ ਜਾ ਵਿੱਚ ਨਾ ਜਾਈ।
ਕਿਉਂ ਇਹਨਾਂ ਰੋਟੀ ਨਹੀਂ ਛੱਡਣੀ?
तो फिर मैं ਜਿਹੜਾ ਪਾਲਦਾ ਤਾਂ ਮੈਂ ਰੋਟੀ ਨਹੀਂ ਖਾਣੀ।
ਪਰ ਫਰਕ ਬੜਾ ਤੁਹਾਡਾ।
ਤੂੰ ਵੀ ਲੈ, ਤੈਨੂੰ ਵੀ ਘਾਟਾ ਨਾ ਪਵੇ। ਲੈ ਫੜ।
नहीं नहीं,
ਤਾਂ ਕਿੰਨੇ ਦੀਆਂ ਫਿਰ ਦੱਸ ਵੀ ਕੁਛ ਪਤਾ ਤਾਂ ਲੱਗੇ।
मैं पैंतीस हजार लास्ट देने को किया था, मैं दस
ਪੈਂਤੀ ਦੀਆਂ ਲੈ ਕੇ ਇਹ ਕਹਿੰਦੀ ਇਹ ਕਹਾ ਕਿ ਕਿੰਨੇ ਦੀਆਂ ਵੇਚ
ਠੋਕੀ ਗੱਲ।
ਨਹੀਂ ਪੁੱਗਦੇ ਤਾਂ ਫੇਰ ਹੀ ਪੁੱਗੂਗਾ ਮੈਂ ਆ ਤੈਨੂੰ ਵੀ ਰੋਟੀ ਬਣੇ, ਅੱਗੇ ਇਹਨਾਂ ਨੂੰ ਵੀ ਬਣੇ।
ਆਹਾ ਇੱਕ ਆਹ
ਤੀਹ ਤੋਂ ਅੰਦਰ ਆ ਜਾ ਜਾ ਵੇਚਣੀ ਆ, ਸਿੱਧੀ ਗੱਲ ਆ, ਅੰਦਰ ਆ,
नहीं, तीस से ऊपर।
ਦੋਨਾਂ ਦੀ ਗੱਲ।
ਅੰਦਰ ਆ, ਅੰਦਰ ਆ। ਆ
हाँ, नहीं
ਲਗਾ ਰਹਿੰਦੇ, ਲਗਾ
ਲੱਗਿਆ ਰਹਿਣ ਦੇ ਦਾ।
नहीं नहीं नहीं, बस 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 थोड़े ना करो। ये सौदा पहले देख के की जाता कि ये सींग टूटे हैं कि खाने का।
ਚੱਲ ਕੋਈ ਨਹੀਂ,
फिर
ਉਹ ਫਿਰ ਇਹ ਤਾਂ ਸੌਦੇਬਾਜ਼ੀ ਤੂੰ ਕਰ ਰਿਹਾ ਨਾ ਫਿਰ।
ਇਹ ਨਹੀਂ ਦਿਖਾਇਆ ਜਾਂਦਾ
सौदेबाजी तू करता, तू लास्ट पूछे मैं पैंतीस कहा नहीं टूटा ना,
ਤੈਨੂੰ ਜਾਇਜ਼ ਕਰ, ਫਿਰ ਤੈਨੂੰ ਪੈਂਤੀ ਕਹਿਣਾ ਸੀ, ਤੈਨੂੰ ਪੱਚੀ ਲਾਤਾ।
ਲੜੀ ਦਾ
ਯਾਰ, ਅਗਲਾ ਤਾਂ ਰੇਟ
नहीं देना, मैं
ਨਹੀਂ ਹੁੰਦਾ।
ਘਟਾਉਂਦਾ ਹੀ ਹੁੰਦਾ ਯਾਰ।
लड़ता नहीं। अब कहता
ਲੈ ਦੱਸ।
ਓਏ ਲੜੀ ਦਾ ਨਹੀਂ ਹੁੰਦਾ ਸੌਦੇ ਚ।
ਉਹ
ਹੋ ਗਿਆ ਸੌ ਕੁ ਹੋਊਗਾ।
नहीं दे नहीं देना
ਮੈਂ ਕੀ ਹੋ ਗਿਆ?
ਲੜੀ ਦਾ ਨਹੀਂ ਹੁੰਦਾ ਸੌਦੇ ਚ।
ਜੇ ਕਹੇ ਤਾਂ
ਸੌਦਾ ਹੁੰਦਾ ਪੁੱਗਦੇ ਦਾ।
ਇਹ ਕੋਈ ਉਹ ਕੋਈ ਲੜਾਈ ਵਾਲੀ ਗੱਲ ਥੋੜੋ ਆ ਇਹ।
नहीं बेचना, नहीं बेचना भाई, नहीं बेचना। बढ़िया, धन्यवाद।
ਲੈ ਤਾਂ ਲਫੜ ਹੋ ਰਿਹਾ।
बस नहीं बेचना, पैंतीस से कम नहीं।
ਗੱਲਬਾਤ ਤਾਂ ਕਰ ਲੈ ਯਾਰ, ਤੂੰ ਤਾਂ
लास्ट वो पूछ के गया है, मैं तो आए पच्चीस मांगे थे इधर।
ਰਾਤੀ ਨਹੀਂ ਫਿਰ ਇਹ ਮਤਲਬ ਤੂੰ ਵੇਚਣੇ ਨਹੀਂ ਆਇਆ।
बस हो गया, मैं दिखाना है, देख लिया, बस हो गया।
ਹਾਂ,
ਅਬੇ ਦਿਖਾ ਕੇ ਬਸ ਬਸ ਫਿਰ ਤੂੰ ਤਾਂ ਵੇਚਣੇ
ਸੌਦੇ ਆਏ ਨਹੀਂ ਹੁੰਦੇ ਹੁੰਦੇ ਜਾਂ
सौदे आए होंगे वो लास्ट भाई पूछ के गया।
ਐਂ ਸੌਦੇ ਕਦੇ ਨਹੀਂ ਹੁੰਦੇ। ਤੈਂ ਪੈਂਤੀ ਲੈਣਾ ਸੀ, ਪੱਚੀ ਲਾਤਾ।
ਚੱਲ ਫੇਰ ਕੀ ਹੋ ਗਿਆ?
अंदर पिए
ਫੇਰ ਕੀ ਹੋਇਆ?
ਯਾਰ ਉਹ
मैं नहीं बेचना, नहीं बेचना, तीस से ऊपर की गल कर, नहीं आना,
ਛੱਬੀ ਦੇ ਵੇਚਣੀ, ਬਾਈ ਦੀਆਂ ਵਿੱਚ ਅੰਦਰ ਆ, ਅੰਦਰ ਆ।
ਫੇ ਅੰਦਰ ਆ ਤੂੰ ਤਾਂ ਫਿਰ ਆਏ ਤੇਰੀ
नहीं आना,
ਇਹਨਾਂ ਨੇ ਵੀ ਵੇਚਣੀ ਆ ਅੱਗੇ।
ਉਹ ਮੰਗੀ
नहीं आना, तीस से
ਅੰਦਰ ਆ,
ਮੌਤ ਨਹੀਂ ਮੰਗੀ ਜਾਂਦਾ ਕੋਈ ਵੀ ਅਗਲਾ
ऊपर की गल कर,
ਅੰਦਰ ਆ।
ਬਿੱਲਾ ਚੱਕਰ ਤੇ
बत्तीस से ऊपर की गल कर, तीस
ਚੱਲ
ਨਾ ਨਾ, ਤੀਹ ਤੋਂ ਅੰਦਰ ਆ,
से लास्ट नहीं आना,
ਇਹ ਨਹੀਂ ਸੌਦਾ ਹੁੰਦਾ,
ਤੀਹ ਦੇ ਅੰਦਰ ਚੱਲ।
नहीं देना भाई, नहीं
ਆਉਣਾ ਹੀ ਨਹੀਂ ਸੌਦਾ ਇਹ।
ਚਲੋ ਤੇਰੀ ਮਰਜ਼ੀ ਆ, ਪਰ ਤੈਨੂੰ ਮੁੱਲ ਵੀ ਕੱਚਾ ਲਾਇਆ।
नहीं देना वीरे, नहीं देना।
ਓਏ ਉਰੇ ਤਾਂ ਆ ਜਾ, ਨਾ ਵੇਚੀ।
ਪਾਣੀ ਪਿਆਵੇਗਾ।
मैं एक रेट दस दूं, मैं मैं ना व्यापारी खरीद के लाया हूँ ना पता बात मैंने।
ਮੈਂ ਫਰਕ ਖਾਣ ਖਾਣ ਖਰਚਾ ਮਗਰ
बत्तीस एक रुपया नहीं है,
ਕਿਹਦੇ? ਇੱਕ
ਦੇਣਾ ਔਖਾ ਹੁੰਦਾ ਹੈ।
रुपया कम नहीं है, बत्तीस एक रुपया कम नहीं।
ਖਰੀਦਣ ਵਾਲਿਆਂ ਨੂੰ ਦੇਣਾ ਔਖਾ ਹੁੰਦਾ ਹੈ।
तो नहीं पुगते तो ना ले, मैं धक्के नाल थोड़ी नहीं फड़मदा हूँ।
ਮੈਂ ਤੈਨੂੰ ਧੱਕੇ ਨਾਲ ਕਿਹਾ ਯਾਰ?
तो बस हो गया फिर।
ਪਿਆਰ ਨਾਲ, ਪਿਆਰ।
ਉਹ ਪਿਆਰ ਨਾਲ ਸੌਦਾ ਕਰ।
पहले तो भाई पूछ गए कल लास्ट दस, मैं लास्ट दस।
ਫੇਰ ਕੀ ਹੋ ਗਿਆ? ਉਹ ਫੇਰ ਕੀ ਹੋ ਗਿਆ ਜੇ ਉਹ ਉਹ ਪੁੱਛ ਗਏ ਤਾਂ ਮੰਡੀ
ਉਹ ਕੋਈ ਨਹੀਂ ਪੁੱਤਰ,
अगर
ਆਏ।
ਪਿਆਰ ਨਾਲ ਪੁੱਤਰ, ਪਿਆਰ ਨਾਲ।
तेरा वीरे अगर बंदा हो तो मैं कहता नहीं,
ਸੁਣ, ਆਪਣਾ ਵੀ ਸੌਦਾ ਨਾ ਬਣੇ। ਸੁਣ ਸੁਣ ਸੁਣ, ਜੇ ਆਪਣਾ ਉਹ ਸੁਣਤਾ ਲੈ ਪਹਿਲਾਂ, ਸੁਣਤਾ ਉਹ ਸੁਣਤਾ ਲੈ।
अपन लड़ते नहीं है, अपन ਲੜਦੇ ਨਹੀਂ ਪੁੱਗਦਾ ਪੁੱਗਦਾ।
ਜਿੰਨਾ ਚਿਰ ਤੂੰ ਮੰਡੀ 'ਚ ਖੜਾ ਹੈ ਤੇ ਮੰਡੀ 'ਚ ਕਿੰਨੇ ਲੋਕ ਆ, ਸਾਰੇ ਤੈਨੂੰ ਪੁੱਛਣ ਆਉਣਗੇ ਆਉਣਗੇ।
हाँ
ਆ ਦੇਖ ਤੇ ਓਏ।
ਤੂੰ ਵੇਚਣਾ ਨਾ ਵੇਚਣਾ, ਉਹ ਤੇਰੀ ਮਰਜ਼ੀ ਹੈ।
तो पूछना होगा तो मैं ਦੱਸਦਾ, तो मैं ਕਿਹੜਾ ਕਹਿੰਦਾ कि भाई तू पच्चीस के ले ले ਧੱਕੇ ਨਾਲ, ਤੇਰਾ ਨਹੀਂ ਪੈਂਦਾ ਨਾ ਲੈ, बस बात खत्म हो गई।
ਫਿਰ ਫਿਰ ਤੂੰ ਉਹਨੂੰ ਮੇਣਾ ਨਾਲ ਮਾਰ ਵੀ ਪਹਿਲਾਂ ਹੀ ਆ ਕੇ ਪੁੱਛ ਗਿਆ, ਫੇਰ ਕੀ ਹੋ ਗਿਆ? ਐ ਨਹੀਂ ਕਰਦੇ।
ਉਹ ਜੇ ਪਹਿਲਾਂ ਪੁੱਛ ਕੇ ਤਾਂ ਹੀ ਅਸੀਂ ਆਏ ਆ, ਤਾਂ ਹੀ ਪੱਚੀ ਲਾਇਆ,
ਹਾਂ,
तू नहीं ਪੈਂਦਾ ਭਰਾਵਾ तो बात ही खत्म कर
ਛੱਬੀ ਲਾਇਆ ਤਾਂ।
ਉਹ ਸੁਣਤਾ ਲੈ ਫਿਰ ਇਹਨਾਂ ਨੇ ਮੈਨੂੰ
दो, बस हो गया। बत्तीस से ਥੱਲੇ नहीं देना। एक एक गिरी का हो जाए सौ गिरी।
ਸੌ ਪਾ ਕੇ ਸੌਦੇ ਨਹੀਂ ਬਣਦੇ ਹੁੰਦੇ।
हाँ सौ पा लिया मैं, नहीं देना।
ਸਾਢੇ ਅਠਾਈ ਦੀਆਂ ਦਿੰਦਾ, ਉਨੱਤੀ ਦੀਆਂ ਦਿੰਦਾ।
तीस से ऊपर की बात कर, मैं तो न- नहीं देना।
ਆ ਲੈ ਫੜ, ਆ ਲੈ ਫੜ।
हाँ
ਨਾ ਤੇਰਾ ਉੱਪਰ ਨਾ ਇਹਨਾਂ ਦਾ ਨੀਚੇ, ਪੂਰੇ ਤੀਹ ਦੀਆਂ ਦੇ।
ਸਹੀ
नहीं देना,
ਲੈ ਰੁਪਈਏ ਲਿਖਾਈ
ਆ ਫਿਰ ਤਾਂ ਯਾਰ।
ਨਾ ਹੁਣ ਤਾਂ ਠੀਕ ਆ, ਜਾਇਜ਼ ਆ ਓਏ।
ਆਪੋ ਆਪ। ਕਿਉਂ ਵੀ ਦੱਸੋ ਕਰਾਂ?
नहीं देना ਵੀਰੇ, नहीं देना,
ਜਾਇਜ਼ ਹੁਣ ਵਧੀਆ
ਫੜ ਲੈ, ਉਹ ਫੜ ਲੈ।
नहीं देना, नहीं देना, नहीं देना,
ਇਹਦਾ ਜਿਹਦਾ ਫਿਰ ਤੇਰੀ ਖਾਮ ਖਾਦੀ ਬਸ, ਹੋਰ ਨਹੀਂ ਹੁਣ ਕੁਛ। ਮੈਂ ਇਰਾਦਾ ਤਾਂ ਲੈ ਰੁਪਈਏ,
नहीं नहीं नहीं
ਆ ਕਿੰਨੇ ਦੇਣੀਆਂ?
ਲੈ ਰੁਪਈਏ।
ਕੱਲੀ।
ਇੱਕ ਮਿੰਟ ਰਾਜ,
नहीं देना।
ਜੋੜੀ ਦੀ ਚੱਲਦੀ,
ਅੱਛਾ ਉਹ ਜੋੜੇ ਹੀ ਚੱਲ ਰਹੀ ਹੈ।
ਜੋੜੇ ਦੀ ਹੋਈ ਆ, ਆ ਜੋੜੇ ਦੀ ਹੋਈ ਆ।
ਜੋੜੇ ਦੀ ਚੱਲਦੀ।
ਮੈਂ
ਠੀਕ ਆ, ਤੈਨੂੰ ਘੱਟ ਨਹੀਂ ਰੁਪਈਏ ਲਾਏ ਹੁਣ।
नहीं नहीं नहीं, बत, बत्तीस से ਥੱਲੇ ਨਹੀਂ ਪੈਂਦੀ ਭਰਾਵਾ, ਨਹੀਂ ਪੈਂਦੀ।
ਇਹਨਾਂ ਜਵਾਕਾਂ ਨੇ ਵੀ ਵੇਚਣੀ ਆ ਅੱਗੇ।
बत्तीस ਥੱਲੇ देना भी नहीं, चाहे मैं मोड़ है, ਚਾਹੇ ਜਿਹੜਾ ਸ਼ਹਿਰ ਹੋ, पंजाब में हो, पंजाब में माल पालदा हूँ, पंजाब भी बेचता हूँ।
ਕਿਹੜੀ ਸਟੇਟ ਆ ਆਪਣੀ? ਕਿਹੜਾ ਸਾਹਿਬ? ਚੱਲ ਫੇਰ ਤੂੰ ਉਹ ਚੱਲ ਪੰਜਾਬ ਚ ਰਹਿਣਾ ਜੀ ਆਏ ਨੂੰ ਤੈਨੂੰ, ਪਰ ਤੈਨੂੰ ਮੈਂ ਤੈਨੂੰ ਵੈਸੇ ਪੁੱਛਿਆ ਵੀ
ਮਗਰੋਂ ਨਾ ਪੁੱਛ ਕਿੱਥੇ ਆ, ਮੈਂ ਪਾਕਿਸਤਾਨ ਦੇ ਆ ਕਿ ਇੰਡੀਆ ਦੇ ਆ, ਅਮਰੀਕਾ ਦੇ ਆ।
ਆ ਵਾਲਾ ਮਾਰ ਗਿਆ ਇਹ।
ਯੂਪੀ ਦਾ ਕਿ ਪੰਜਾਬ ਦਾ ਹੈ?
ਆ ਵਾਲਾ ਬੜਾ ਮਾਰਦਾ ਹਨਾ
ਮੈਂ ਯੂਪੀ ਦੇ ਆ, ਇਲਾਹਾਬਾਦ।
ਕਿਹੜਾ ਜ਼ਿਲ੍ਹਾ?
ਜਰਮੈਸ਼ ਆ।
ਜਾਇਜ਼ ਨੇ ਰੁਪਈਏ ਬਿਲਕੁਲ
ਦੱਸੋ ਵੀ ਇੰਨੇ ਜਾਣੇ ਖੜੇ ਹੋ ਤੁਸੀਂ, ਰੁਪਈਏ ਘੱਟ ਲਾਏ ਆ?
ਜਾਇਜ਼ ਨੇ।
ਰੱਖ ਲੈ।
ਇਹਨਾਂ ਨੇ ਵੀ ਵੇਚਣੀ ਆ, ਉੱਪਰ ਖਰਚਾ ਪਊ, ਲਿਖਾਈ ਪਊ,
नहीं, बत्तीस से ਥੱਲੇ नहीं देना।
ਇਹਨਾਂ ਨੇ ਉਹ ਆ ਯਾਰ, ਇਹਨਾਂ ਨੇ ਵੀ ਵੇਚਣੀ ਆ ਅੱਗੇ।
ਟੈਂਪੂ ਕਿਰਾਇਆ ਪਊ, ਪਹਿਲਾਂ ਉਰੋਂ ਦਾ ਪਊ, ਫਿਰ ਗਾਹਾਂ ਦਾ ਪਊ, ਆਲਾ ਸੌ ਕੁਛ ਦੇਖਦਾ ਜਾਈ।
ਬੋਲੋ ਨਾ ਜੋਗੀ ਘਟੇਗਾ
ਹਾਂ, ਇਹ ਤਾਂ ਹੈਗਾ ਨਾ, ਜਿਹੜੇ ਲੈਣੇ ਸਾਰਾ ਦੇਖਣਾ ਬਾਈ, ਆਪਦਾ ਖਰਚਾ ਸਾਰਾ
ਉਹਦੇ
ਉਹ ਨਾ ਜੋਗੀ
ਦੇਖਣਾ
ਵੀਰ ਦੇਖ, ਊਂ
ਘਟੇਗਾ।
ਗਿਣਨਾ ਆਪਦਾ।
ਤੇਰੀ ਮਰਜ਼ੀ ਆ, ਤੇਰਾ ਮਾਲ ਆ।
ਲੈ ਆ ਵੀ ਜੇੜ ਫੜਾ ਲੈ, ਆ ਫੜ।
बत्तीस से ਥੱਲੇ
ਉਹ
ਹੱਥ ਤਾਂ
नहीं लेना
ਸੁਣਤਾ ਲੈ, ਬੱਤੀ ਨੂੰ ਰਜਿਸਟਰੀ ਕਰਾ ਕੇ ਆਏ ਕਿ ਪੁੱਛ ਕਰਾ ਕੇ ਜਾਏ ਵੀ ਬੱਤੀ ਦੀ
ਕਰ।
यार। तू एक मिनट, तू जी मैं तो पाँच सौ चार सौ बढ़ता ना, पैंतीस से मैं भी पाँच सौ घट जाके कहने चल दे साढ़े
ਇਹ ਵੇਚਣੀ ਆ ਗੁਰੂਆ ਜਾਂ ਪੰਜ ਸੌ ਉੱਪਰ ਹੋਊ।
ਬੱਤੀ ਦੀਆਂ ਦੇਗਾ ਜਾਂ
चौंतीस।
ਆ ਲੈ ਇਕੱਤੀ ਹਜ਼ਾਰ ਦੀਆਂ ਦੇ।
ਇਕੱਤੀ ਹਜ਼ਾਰ ਦੀਆਂ ਬੱਕਰੀਆਂ ਦੇ
ਕੱਤੀ ਦੀਆਂ ਹੋ ਗਈਆਂ, ਲੈ ਫੜਾ ਆ
ਨਾ ਹੋ ਗਿਆ, ਹੋ ਗਿਆ, ਹੋ ਗਿਆ, ਚੱਲਣਾ ਬੰਦੇ ਨੇ ਕਹਿੰਦਾ ਹੁੰਦਾ।
ਮੈਂ
ਫੜ ਓਏ।
ਹਾਂ,
ਫੜੋ ਵੀ।
ਆ ਦੇਖ ਲਓ ਬੱਚੇ ਬੁੱਚੇ ਲਾ ਕੇ
ਦੂਜੀ ਆ, ਦੂਜੀ। ਹਾਂ,
दूध ਦੇਖ ਲਾ, ਤਾਂ ਹੀ ਤਾਂ ਮੂੰਹ ਲੱਗ
ਦੇਖੋ ਆਪ
ਨਾ ਨਾ ਰੁਕ ਜਾ ਇੱਕ ਮਿੰਟ,
ਗਈ
ਦੇਖੋ
ਇੱਕ ਮਿੰਟ ਦੇਖ,
ਮੂੰਹ ਲੱਗ ਗਈ है, पूरा दूध चुगल है।
ਨਾ
ਦੇਖੋ ਸਮਾਨ
हाँ देख ले,
ਜੀ, ਦੇਖੋ ਦੇਖੋ ਦੇਖੋ, ਜ਼ਰੂਰੀ ਹੈ।
ਉਹਨੂੰ ਵਿਚਾਰੇ ਦੇ ਬੰਦੇ ਨੇ ਕਹਿਤਾ।
ये जी कोई नहीं, पूरा दूध चुग गई है।
ਫੜ ਫੜ ਦੇਖ।
हाँ हाँ, ਚੋ ਕੇ ਦੇਖ ਲਾ ਤੂੰ,
ਬਸ ਠੀਕ ਨਾ ਦੇਖ ਲੈਂਦੇ ਕੋਈ ਨੀ। ਉਹਦੇ ਉਹਦੇ ਦੇਖੀ
ਉਹਦੇ ਵੀ ਚੋ ਕੇ ਦੇਖ ਕੇ ਗਏ हैं।
ਉਹ ਦੇਖੀ
ਦੇ ਕੇ ਦੇ ਕੇ ਪਹਿਲਾਂ ਸਾਰਾ ਕੁਝ ਦੇ ਕੇ ਯਾਰ।
ਬਾ ਫਿਰ ਠੀਕ ਆ, ਫਿਰ ਕਰਾਓ ਲਗਾਈ।
ਇਹਨੂੰ ਪਹਿਲਾਂ ਮੋਕ ਲੱਗੇ, ਇਹਨੂੰ ਬੱਚੇ ਨੂੰ ਪਿਆ।
ਇਹਦੇ
ਆ ਚੁੰਗੀ ਜਾਂਦਾ ਉਹ।
ਬਾਈ ਦਿਖਾਈ ਨਾ ਬੱਕਰੀ ਮੂਹਰੇ ਤੇ।
ਆ ਬੱਕਰੀ ਦਿਖਾ ਦੇ ਤੇਰੇ ਬਾਈ ਨੂੰ ਯਾਰ।
ਉਹ ਉਹ ਵੱਡੀ
ਆ ਲੈ ਕਾਲੀ ਬੱਕਰੀ।
ਭਾਈ ਮਾੜਾ ਖੁੱਲੇ ਹੋ ਯਾਰ, ਮਾੜੇ ਖੁੱਲੇ ਜਿਹੇ ਹੋ ਯਾਰ।
ਮਾਰ ਖੋਲੇ।
ਪਰਲੇ ਪਾਸੇ ਹੋਏ ਜੀ ਨਾਲ।
ਇੱਕ ਮਿੰਟ ਲਓ।
ਉਹ ਵੀ ਸੂਈ ਹੋਈ ਹੈ।
ਆ ਇਧਰ ਸਾਈਡ ਤੇ ਕਰ ਤੂੰ।
ਕਸੂਰ ਵਾਲੀ ਆ, ਕਸੂਰ ਹੋਈ ਆ।
ਇਹਦੇ ਬਾਅਦ ਬੱਚਾ ਨਹੀਂ।
ਇਹਦਾ ਬਗੈਰ ਬੱਚੇ ਤੋਂ ਆਪਾਂ ਤਾਂ ਖਾਲੀ ਕਰਕੇ ਦੇ ਖਾਲੀ ਕਰਕੇ ਦੇ ਆ, ਰਹਿ ਗਈ ਇਹਨਾਂ ਦੇ ਭਾਗ ਹੋਰ ਵੀ ਦੱਸ ਸਿੱਧੀ ਜਿਹੀ ਗੱਲ ਆ।
ਪਰ ਇਹਨਾਂ ਨੇ ਖਾਲੀ ਕਰਕੇ ਦੇਣੀ ਆ। ਹੂੰ, ਵਧੀਆ ਬੱਕਰੀ।
ਜਦੋਂ
ਗਣਾ ਦਿਓ ਪੈਸੇ।
ਗੂਗਲ ਪੇ ਖਾਤੇ ਕਾਹ ਤੇ ਜੋ
ਨਹੀਂ ਨਹੀਂ, ਕੈਸ਼।
ਉੱਥੋਂ ਲੈਣਾ ਮੁੰਡੇ ਤੋਂ।
ਆਪਣੇ ਕੋਲੇ ਨਹੀਂ ਚੱਲਦਾ। ਦੇ ਦੇਣੇ ਦੇ ਦੇਣੇ ਕੈਸ਼ ਵੇਚ ਨੇ।
ਆ ਮੁੰਡੇ ਤੋਂ ਲਿਖਾਈ ਵਾਲੀ ਭਗਾ
ਆਰਾਮ ਨਾਲ ਸ਼ਾਂਤੀ ਨਾਲ ਵੇਚ, ਕਾਹਲੀ ਨਾ ਕਰ। ਪੈਸਾ ਦਾ ਕੰਮ ਆਰਾਮ ਨਾਲ।
ਨਹੀਂ ਮਾਰਿਆ ਜੀ, ਬੱਚਾ ਵੀ ਹੈ ਮਗਰ।
ਹਾਂ।
ਭਾਈ ਪਛਾਣ ਇੱਧਰ ਆਇਆ।
ਆਈ ਕਿੱਥੇ ਆ? ਵੀਹ ਹਜ਼ਾਰ
ਗਿਆਰਾਂ ਹਜ਼ਾਰ ਰਹਿ ਗਿਆ, ਕੱਤੀ ਜਾਊ।
ਹਾਂ।
ਲਿਖਾਈ ਵਾਲਾ ਫੜ।
ਦੋਨੇ ਕੱਤੀ ਕੱਤੀ ਬੱਚੇ ਦੇ
ਹਾਂ, ਬੱਚਾ ਇਹਦੇ ਮਗਰ ਹੈ ਨਹੀਂ, ਇਹਦੇ ਮਗਰ
ਆ ਲਾਲ ਮਗਰ ਪਾਠਾ ਵੀਰੇ।
ਇੱਕ ਇਹਦੇ ਨਾਲ ਇੱਕ ਅੱਛਾ, ਆਹ ਵਾਲਾ
ਇਹਦੇ ਮਗਰ ਨਹੀਂ ਬੱਚਾ।
ਕਿੰਨੇ ਦਿਨ ਹੋਏ ਇਹਨਾਂ ਨੂੰ?
ਇਕੱਤੀ ਦੇ ਪਤਾ ਨਹੀਂ ਬਾਈ, ਨਹੀਂ।
ਨਹੀਂ ਨਹੀਂ,
ਇਹਦੇ ਨਾਲ ਬੱਚਾ ਨਹੀਂ ਹੈਗਾ, ਇਹਦੇ ਨਾਲ ਬੱਚਾ।
ਆ ਦਸ ਹਜ਼ਾਰ ਦੇ
ਵੀਹ ਵੀਹ
ਆ ਬੇਟਾ ਲਾਲੇ ਦੇ
ਦਿੰਦੇ। ਗਿਆਰਾਂ ਰਹਿ ਗਿਆ ਤੇਰਾ।
ਗਿਆਰਾਂ ਹਜ਼ਾਰ ਉੱਥੇ ਲਿਖਾਈ ਤੇ ਲੈ ਲਓ।
ਗਿਆਰਾਂ ਗਿਆਰਾਂ ਗਿਆਰਾਂ
ਗਿਆਰਾਂ ਰਹਿ ਗਿਆ,
ਆ ਲੈ ਗਿਆਰਾਂ ਦੇ ਦੇ।
ਉਹ ਤੋਂ ਕਢਾ ਕੇ ਦੇ ਦਿੱਤਾ ਲਿਖਾਈ ਤੇ।
ਗਿਆਰਾਂ ਕਢਾ ਕੇ ਦੇ ਦਿੰਦੇ ਆ।
ਉੱਥੋਂ ਕਢਾ ਕੇ ਦੇ ਦੇ।
ਨਹੀਂ ਤੈਨੂੰ ਉਹਦੇ ਪਾ ਦਿੰਦੇ ਆ।
ਲਿਆ ਓਏ ਬੱਕਰੀ।
ਇਹਨੂੰ ਮੋਬਾਈਲ ਤੇ ਪਾ ਲਾ।